ਜਪਜੀ ਸਾਹਿਬ ਜੀ ਦੀ 38 ਪੌੜੀਆਂ ਦੀ ਤਰਤੀਬ। ਸੋਚੈ ਸੋਚ ਨ ਹੋਵਈ ਹੁਕਮੀ ਹੋਵਣ ਆਕਾਰ। ਗਾਵੈ ਕੋ ਤਾਣ। ਸਾਚਾ ਸਾਹਿਬੁ ਸਾਚੁ ਨਾਇ ਥਾਪਿਆ ਨ ਜਾਇ। ਤੀਰਥ ਨਾਵਾ ਜੀਅ ਜੁਗ ਚਾਰੇ ਆਰਜਾ। ਸੁਣਿਐ ਸਿੱਧ ਪੀਰ ਸੁ ਨਾਥ। ਸੁਣਿਐ ਈਸਰ ਬਰਮਾ ਇੰਦ। ਸੁਣਿਐ ਸਤ ਸੰਤੋਖ ਗਿਆਨ। ਸੁਣਿਐ ਸਰਾ ਗੁਣਾ ਕੇ ਗਾਹ। ਮੰਨੇ ਕੀ ਕਥ ਕਹੀ ਨ ਜਾਇ। ਮੰਨੈ ਸੁਰਤਿ ਹੋਵੈ ਮਨ ਬੁੱਧ। ਮੰਨੈ ਮਾਰਗ ਠਾਕ ਨ ਪਾਇ। ਮੰਨੈ ਪਾਵੈ ਮੋਖ ਦੁਆਰ। ਪੰਚ ਪਰਵਾਨ ਪੰਚ ਪਰਧਾਨ। ਅਸੰਖ ਜਪ ਅਸੰਖ ਭਾਉ। ਅਸੰਖ ਮੂਰਖ ਅੰਧ ਘੋਰ। ਅਸੰਖ ਨਾਵ ਅਸੰਖ ਥਾਵ। ਭਰੀਐ ਹੱਥ ਪੈਰ ਤਨ ਦੇਹ। ਤੀਰਥ ਤਪ ਦਇਆ ਦਤ ਦਾਨ। ਪਾਤਾਲਾ ਪਾਤਾਲ ਲਖ। ਸਾਲਾਹੀ ਸਾਲਾਹਿ। ਅੰਤੁ ਨ ਸਿਫਤੀ ਕਹਿਣ ਨ ਅੰਤ। ਬਹੁਤਾ ਕਰਮ ਲਿਖਿਆ ਨ ਜਾਇ। ਅਮੁੱਲ ਗੁਣ ਅਮੁੱਲ ਵਾਪਾਰ। ਸੋ ਦਰ ਮੁੰਦਾ ਸੰਤੋਖ ਸਰਬ ਭਰ ਝੋਲੀ। ਭੁਗਤ ਗਿਆਨ ਦਇਆ ਭੰਡਾਰਨ। ਏਕਾ ਮਾਈ ਜੁਗਤਿ ਵਿਆਈ। ਆਸਣ ਲੋਇ ਲੋਇ ਭੰਡਾਰ। ਇਕ ਦੂ ਜੀਭਉ ਲਖ ਹੋਹੈ। ਆਖਣ ਜੋਰ ਚੁਪੈ ਨਹਿ ਜੋਰ। ਰਾਤੀ ਰੁੱਤੀ ਥਿਤੀ ਵਾਰ। ਧਰਮ ਖੰਡ ਕਾ ਏਹੋ ਧਰਮ। ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਕਰਮ ਖੰਡ ਕੀ ਬਾਣੀ ਜੋਰ। ਜਤ ਪਹਾਰਾ ਧੀਰਜ ਸੁਨਿਆਰ। ਸ਼ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।